ਮਜੀਠੀਆ ਹਲਕੇ ਦੇ ਵਿੱਚ ਪੈਂਦੇ ਪਿੰਡ ਰੱਖ ਭਗਵਾਂ ਦਾ ਇੱਕ ਮਾਮਲਾ ਦੁਬਾਰਾ ਤੂਲ ਫੜਦਾ ਨਜ਼ਰ ਆ ਰਿਹਾ ਹੈ। ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਵਿਦਿਆਰਥਣਾਂ ਦੇ ਨਾਲ ਛੇੜਛਾੜ ਕਰਨ ਦਾ ਮਾਮਲਾ ਹੁਣ ਅਚਾਨਕ ਦੁਬਾਰਾ ਭਖ ਗਿਆ, ਕਿਉਂਕਿ ਇਲਜ਼ਾਮ ਨੇ ਕਿ ਉਸ ਮਾਮਲੇ ਦੇ ਵਿੱਚ ਅਜੇ ਤੱਕ ਸੰਬੰਧਿਤ ਅਧਿਆਪਕ ਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਲੰਘੇ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਤੇ ਉਹਨਾਂ ਦੀ ਧਰਮ ਪਤਨੀ, ਜੋ ਕਿ ਮਜੀਠੀਆ ਤੋਂ ਵਿਧਾਇਕ ਨੇ ਡਾਕਟਰ ਗੁਨੀਵ ਕੌਰ, ਉਹਨਾਂ ਦੇ ਵੱਲੋਂ ਇਹ ਮਾਮਲਾ ਚੁੱਕਿਆ ਗਿਆ ਸੀ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਇਲਜ਼ਾਮ ਲਾਏ ਸੀ ਕਿ ਇੱਕ ਅਧਿਆਪਕ ਜਿਹੜਾ ਸਰਕਾਰੀ ਐਲੀਮੈਂਟਰੀ ਸਕੂਲ 'ਚ ਪੜ੍ਹਾਉਂਦਾ ਪਿਆ ਆ, ਉਸ ਨੇ ਸਕੂਲ ਦੀਆਂ ਵਿਦਿਆਰਥਣਾਂ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ ਨੇ, ਗਲਤ ਵਿਹਾਰ ਉਹਨਾਂ ਦੇ ਨਾਲ ਕੀਤਾ ਆ। ਡਾਕਟਰ ਗਨੀਵ ਕੌਰ ਹੁਣ ਇਸ ਗੱਲ ਦੇ ਉੱਤੇ ਦੁਬਾਰਾ ਨੋਟਿਸ ਲੈ ਰਹੇ ਨੇ। ਉਹਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਇੱਕ ਚਿੱਠੀ ਸੀਐਮ Bhagwant Mann ਨੂੰ ਲਿਖ ਦਿੱਤੀ ਗਈ ਹੈ। ਗਨੀਵ ਕੌਰ ਮਜੀਠੀਆ ਦੇ ਵੱਲੋਂ ਇਹ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਇਸ ਮਾਮਲੇ ਸੰਬੰਧੀ ਸੀਐਮ Bhagwant Mann ਨੂੰ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਪਿੰਡ ਰੱਖ ਭਗਮਾ ਦੇ ਵਿੱਚ ਇਹ ਮਾਮਲਾ ਹੁਣ ਜ਼ਿਆਦਾ ਵਧਦਾ ਪਿਆ। ਇਲਜ਼ਾਮ ਲੱਗੇ ਨੇ ਕਿ ਇਸ ਉੱਤੇ ਕੋਈ ਵੀ ਕਾਰਵਾਈ ਅਜੇ ਤੱਕ ਨਹੀਂ ਕੀਤੀ ਗਈ। ਹਾਲਾਂਕਿ ਗ੍ਰਿਫਤਾਰੀ ਨੂੰ ਲੈ ਕੇ ਚਰਚਾ ਚੱਲ ਰਹੀ ਸੀ, ਐਫ ਆਈ ਆਰ ਜ਼ਰੂਰ ਦਰਜ ਹੈ, ਪਰ ਅਜੇ ਤੱਕ ਗ੍ਰਿਫਤਾਰੀ ਨਹੀਂ ਹੋਈ, ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਭਾਵੇਂ ਕਿ ਸਿੱਖਿਆ ਵਿਭਾਗ ਦੇ ਵੱਲੋਂ ਉਸ ਅਧਿਆਪਕ ਨੂੰ ਸਕੂਲ ਦੇ ਵਿੱਚੋਂ ਕੱਢ ਦਿੱਤਾ ਗਿਆ ਸੀ ਔਰ ਉਸ ਤੋਂ ਬਾਅਦ ਐਫ ਆਈ ਆਰ ਦਰਜ ਹੋਣ ਦੇ ਬਾਵਜੂਦ ਅਜੇ ਤੱਕ ਕਿਸੇ ਕਿਸਮ ਦੀ ਕੋਈ ਕਾਰਵਾਈ ਨਾ ਹੋਣ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮਜੀਠੀਆ ਦੇ ਪਿੰਡ ਰੱਖ ਭਗਮਾ ਦੇ ਵਿੱਚ ਵਿਦਿਆਰਥਣਾਂ ਤੇ ਉਹਨਾਂ ਦੇ ਮਾਪਿਆਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਇੱਕ ਸਰਕਾਰੀ ਐਲੀਮੈਂਟਰੀ ਸਕੂਲ ਦੇ ਅਧਿਆਪਕ ਦੇ ਉੱਤੇ ਕਿ ਉਸ ਦੇ ਵੱਲੋਂ ਵਿਦਿਆਰਥਣਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਅਸ਼ਲੀਲ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਇਸ ਮਾਮਲੇ ਨੂੰ ਲੈ ਕੇ Bikram Singh Majithia ਤੇ ਉਹਨਾਂ ਦੇ ਧਰਮ ਪਤਨੀ, ਜੋ ਕਿ ਮਜੀਠੀਆ ਤੋਂ ਵਿਧਾਇਕ ਨੇ, ਉਹ ਇਸ ਮਾਮਲੇ ਦੇ ਉੱਤੇ ਬੋਲਦੇ ਨਜ਼ਰ ਆ ਰਹੇ ਸੀ, ਪਿੰਡ ਵਾਸੀਆਂ ਨਾਲ ਮਿਲਦੇ ਨਜ਼ਰ ਆ ਰਹੇ ਸੀ, ਉਹਨਾਂ ਬੱਚੀਆਂ ਦੇ ਨਾਲ ਮਿਲਦੇ ਨਜ਼ਰ ਆ ਰਹੇ ਸੀ ਜਿਨ੍ਹਾਂ ਲੜਕੀਆਂ ਨੂੰ ਉਸ ਦਰਿੰਦੇ ਨੇ ਸ਼ਿਕਾਰ ਬਣਾਇਆ, ਜਿਹੋ ਜਿਹੇ ਇਲਜ਼ਾਮ ਲੱਗੇ ਸੀ। ਖੈਰ, ਉਸ ਤੋਂ ਬਾਅਦ ਐਫ ਆਈ ਆਰ ਦਰਜ ਹੋਈ, ਸਿਹਤ ਵਿਭਾਗ ਦੇ ਵੱਲੋਂ ਉਸ ਨੂੰ ਕੱਢ ਦਿੱਤਾ ਗਿਆ, ਪਰ ਉਸ ਤੋਂ ਬਾਅਦ ਵੀ ਐਫ ਆਈ ਆਰ ਦਰਜ ਹੋਣ ਦੇ ਬਾਵਜੂਦ ਉਸ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਇਸ ਮਾਮਲੇ ਨੂੰ ਲੈ ਕੇ ਜਾਂਚ ਦੀ ਗੱਲ ਜ਼ਰੂਰ ਕੀਤੀ ਗਈ ਸੀ ਬਕੌਲ ਗਨੀਵ ਕੌਰ ਮਜੀਠੀਆ, ਪਰ ਉਹਨਾਂ ਦਾ ਕਹਿਣਾ ਹੈ ਕਿ ਅਜੇ ਤੱਕ ਇਸ ਮਾਮਲੇ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਸਾਫ਼ ਤੌਰ ਦੇ ਉੱਤੇ ਮੌਜੂਦਾ ਸਰਕਾਰ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕੋਈ ਵੀ ਕਾਰਵਾਈ ਨਹੀਂ ਹੋਈ ਹੈ। ਹਾਲਾਂਕਿ ਇਲਜ਼ਾਮ ਬਹੁਤ ਗੰਭੀਰ ਨੇ, ਇਹੋ ਜਿਹੇ ਇਲਜ਼ਾਮ ਨੇ ਜੋ ਕਿ ਨਾਬਾਲਗ ਕੁੜੀਆਂ ਦੇ ਨਾਲ ਇਹ ਮਾਸਟਰ ਕਰਦਾ ਪਿਆ ਸੀ, ਉਸ ਦੇ ਖਿਲਾਫ ਇਹੋ ਜਿਹੇ ਇਲਜ਼ਾਮ ਲੱਗੇ ਨੇ। ਜ਼ਾਤੀ ਤੌਰ ਦੇ ਉੱਤੇ ਜੇ ਦੇਖਿਆ ਜਾਵੇ ਤਾਂ ਕੋਈ ਵੀ ਨਹੀਂ ਚਾਹੁੰਦਾ ਕਿ ਉਹਨਾਂ ਦੀਆਂ ਕੁੜੀਆਂ ਦੇ ਨਾਲ, ਧੀਆਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਹੋਵੇ। ਸਕੂਲ ਦੇ ਵਿੱਚ ਅਧਿਆਪਕਾਂ ਦੇ ਕੋਲ ਤਾਂ ਕਰਕੇ ਭੇਜਿਆ ਜਾਂਦਾ ਹੈ ਕਿਉਂਕਿ ਬੱਚੇ ਅਧਿਆਪਕਾਂ ਦੇ ਨਾਲ ਸੇਫ ਹੁੰਦੇ ਨੇ, ਉੱਥੋਂ ਉਹ ਸਿੱਖਿਆ ਗ੍ਰਹਿਣ ਕਰਨ ਜਾਂਦੇ ਨੇ, ਪਰ ਸਿੱਖਿਆ ਦੇ ਮੰਦਰ ਦੇ ਅੰਦਰ ਅਸ਼ਲੀਲ ਹਰਕਤਾਂ ਨਾਬਾਲਗ ਕੁੜੀਆਂ ਦੇ ਨਾਲ ਜਦੋਂ ਹੋਣ ਤੇ ਉਹ ਸਕੂਲ ਕਿਸ ਤਰ੍ਹਾਂ ਅਖਾਏ ਜਾ ਸਕਦੇ ਨੇ, ਉਹ ਗੁਰੂ ਅਧਿਆਪਕ ਗੁਰੂ ਕਿੱਦਾਂ ਅਖਾਏ ਜਾ ਸਕਦੇ ਨੇ? ਵੱਡੇ ਸਵਾਲ ਇੱਥੇ ਖੜੇ ਹੁੰਦੇ ਨੇ। ਇਹੋ ਜਿਹਾ ਹੀ ਮਾਮਲਾ ਇੱਕ ਮਜੀਠੀਆ ਦੇ ਪਿੰਡ ਰੱਖ ਭਗਮਾ ਦਾ ਸਾਹਮਣੇ ਆਇਆ ਸੀ, ਜਿੱਥੇ ਇੱਕ ਅਧਿਆਪਕ ਦੇ ਖਿਲਾਫ ਇਹੋ ਜਿਹੇ ਸੰਗੀਨ ਤੇ ਘਿਨਾਉਣੇ ਇਲਜ਼ਾਮ ਲੱਗੇ ਸੀ ਕਿ ਆਪਣੇ ਹੀ ਸਕੂਲ ਦੀਆਂ ਵਿਦਿਆਰਥਣਾਂ, ਨਾਬਾਲਗ ਵਿਦਿਆਰਥਣਾਂ ਦੇ ਨਾਲ ਛੇੜਛਾੜ ਕਰਦਾ ਸੀ, ਉਹਨਾਂ ਨੂੰ ਕਮਰੇ ਅੰਦਰ ਬੁਲਾ ਕੇ ਉਹਨਾਂ ਦੇ ਨਾਲ ਗਲਤ ਵਿਹਾਰ ਕਰਦਾ ਸੀ। ਜਿਸ ਤੋਂ ਬਾਅਦ ਜਦੋਂ ਇਸ ਗੱਲ ਦੀ ਭਿਣਕ ਮਾਪਿਆਂ ਨੂੰ ਲੱਗੀ ਤਾਂ ਮਾਪਿਆਂ ਨੇ ਐਕਸ਼ਨ ਕਰਵਾਉਣ ਦੀ ਸੋਚੀ, ਤਾਂ ਨਾਲ ਦੀ ਨਾਲ ਇਸ ਮਾਮਲੇ ਦੇ ਵਿੱਚ ਵਿਧਾਇਕ ਗਨੀਵ ਕੌਰ ਮਜੀਠੀਆ ਅਤੇ ਉਹਨਾਂ ਦੇ ਪਤੀ Bikram Singh Majithia ਜਿਹੜੇ ਨੇ ਉਹ ਐਕਟਿਵ ਹੋ ਜਾਂਦੇ ਨੇ ਔਰ ਲੋਕਾਂ ਦੇ ਨਾਲ ਮਿਲਵਰਤਨ ਤੋਂ ਬਾਅਦ ਹੁਣ ਉਸ ਮਾਮਲੇ ਉੱਤੇ ਦੁਬਾਰਾ ਗਨੀਵ ਕੌਰ ਮਜੀਠੀਆ ਐਕਸ਼ਨ ਚ ਆਏ ਨੇ ਔਰ ਚਿੱਠੀ ਜਿਹੜੀ ਹੈ ਉਹ ਮੁੱਖ ਮੰਤਰੀ Bhagwant Mann ਨੂੰ ਲਿਖੀ ਹੈ ਕਿ ਸਿਰਫ ਉਸ ਨੂੰ ਸਕੂਲ ਚੋਂ ਕੱਢਣ ਤੱਕ ਦੀ ਕਾਰਵਾਈ ਨਹੀਂ ਮੰਗੀ ਗਈ ਹੈ, ਸਗੋਂ ਐਫ ਆਈ ਆਰ ਦਰਜ ਹੋਈ ਹੈ ਤੇ ਉਸ ਦੀ ਗ੍ਰਿਫਤਾਰੀ ਵੀ ਉਹਨਾਂ ਬੱਚੀਆਂ ਦੇ ਪੀੜਤਾਂ ਦੇ ਮਾਪੇ ਮੰਗਦੇ ਪਏ ਨੇ। ਖੈਰ, ਇਸ ਚਿੱਠੀ ਤੋਂ ਬਾਅਦ ਵੀ ਕੀ ਕੁਝ ਕਾਰਵਾਈ ਹੋਵੇਗੀ ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.